ਮੇਰਾ ਨਾਮ ਸਤਨਾਮ ਸਿੰਘ ਹੈ ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਹੈ ਕੋਟ ਸੰਤੋਖ ਰਾਏ ਚ ਮੇਰੀ ਜਿਹੜੀ ਰਾਇਸ਼ ਹੈ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤੇ ਮੇਰਾ ਬੇਟਾ ਗੱਡੀ ਚ ਆਈ ਆਉਂਦਾ ਵੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ ਤੋ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤ ਉਹ ਸਾਰਾ ਲੈ ਕੇ ਕੈਮਰੇ ਲੱਗੇ ਹੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ ਉਹ ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨੇ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋ ਗਈ ਫਿਰ ਰਿਕਾਰਡਿੰਗ ਨਿਕਲੀ ਲਗਭਗ 15 ਲੱਖ ਹੋਗੀ ਇਹ ਹੀ ਬਸ ਤੇ ਬਾਕੀ ਚਾਂਦੀ ਸੀ ਤੋ 10 ਕਿਲੋ ਨਹੀਂ ਜਾਂਦੀ 8.5 ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤੋ ਬਾਕੀ ਉਹ ਸਾਰਾ ਕੁਝ ਲੈ ਕੇ ਨੇ ਆਡੇ ਲਾਗੇ ਚਾਕੇ ਇੱਕ ਦੋ ਵਾਰੀ ਹੋਈਆਂ ਚੋਰੀਆਂ ਹਾਂ ਮੈਂ ਅੱਜ ਕੋਈ 9 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਖਾਈ ਆ ਉੱਥੇ ਆਏ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਹੀ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲੱਗ ਜਾਗ ਦੀਆਂ ਵੇਖੀਆਂ ਵਾਂ ਤੇ ਹੁਣ ਮੈਡਮ ਜਿਹੜੇ ਐਸ ਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਭਾਜੀ ਮੇਰਾ ਨਾਮ ਯੂਨਸ ਮਸੀ ਆ ਮੈਂ ਪਿੰਡ ਕੋਟਸਨ ਤੋਖਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ ਇੱਥੇ ਕੋਰਟ ਦੇ ਵਿੱਚ ਦੁਕਾਨਾਂ ਐ ਇਹਨਾਂ ਦੀ ਭਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ ਮੇਰਾ ਨਾਮ ਸਤਨਾਮ ਸਿੰਘ ਹੈ ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਹੈ ਕੋਟ ਸੰਤੋਖ ਰਾਏ ਚ ਮੇਰੀ ਜਿਹੜੀ ਰਾਇਸ਼ ਹੈ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤੇ ਮੇਰਾ ਬੇਟਾ ਗੱਡੀ ਚ ਆਈ ਆਉਂਦਾ ਵੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ ਤੋ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤ ਉਹ ਸਾਰਾ ਲੈ ਕੇ ਕੈਮਰੇ ਲੱਗੇ ਹੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ ਉਹ ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨੇ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲ ਜੀ ਲਗਭਗ 15 ਲੱਖ ਹੋਗੀ ਇਹ ਹੀ ਬਸ ਤੇ ਬਾਕੀ ਚਾਂਦੀ ਸੀ ਤੋ 10 ਕਿਲੋ ਨਹੀਂ ਜਾਂਦੀ 8.5 ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤੋ ਬਾਕੀ ਉਹ ਸਾਰਾ ਕੁਝ ਲੈ ਕੇ ਨੇ ਆਡੇ ਲਾਗੇ ਚਾਕੇ ਇੱਕ ਦੋ ਵਾਰੀ ਹੋਈਆਂ ਚੋਰੀਆਂ ਹਾਂ ਮੈਂ ਅੱਜ ਕੋਈ 9 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਖਾਈ ਆ ਉੱਥੇ ਆਏ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਹੀ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲਾਗੇ ਜਾ ਕੇ ਦੀਆਂ ਵੇਖੀਆਂ ਵਾਂ ਤੇ ਹੁਣ ਮੈਡਮ ਜਿਹੜੇ ਐਸ ਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਭਾਜੀ ਮੇਰਾ ਨਾਮ ਯੂਨਸ ਮਸੀ ਆ ਮੈਂ ਪਿੰਡ ਕੋਟਸਨ ਤੋਖਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ ਇੱਥੇ ਕੋਰਟ ਦੇ ਵਿੱਚ ਦੁਕਾਨਾਂ ਐ ਇਹਨਾਂ ਦੀ ਭਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ